ਅਸੀਂ ਦੇਖਿਆ ਇੱਕ ਭੂਤ ਦੀ ਆਈਟਮ ਨਵੀਂ ਆਈ ਹੈ, ਜਿਹਨੂੰ ਦੇਖ ਕੇ ਅੰਦਰ ਜਾਂਦੇ ਇੱਕ ਆ ਮੌਤ ਦਾ ਕੂਆ, ਜਿੱਥੇ ਤੁਸੀਂ ਦੇਖੋਗੇ ਕਾਰ ਤੇ ਦੋ ਦੋ ਮੋਟਰਸਾਈਕਲ ਲਗਾਤਾਰ 20 ਮਿੰਟ, ਦੋ ਦੋ ਮੋਟਰਸਾਈਕਲ, ਇੱਕ ਇੱਕ ਕਾਰ ਮੌਤ ਦੇ ਕੂਏ ਵਿੱਚ।
ਲਾਈਵ ਦੇਖ ਲਓ
ਤੁਸੀਂ, ਲਾਈਵ ਦੇਖੋ ਆਪਣੇ ਦੁਸ਼ਹਿਰੇ ਵਾਸਤੇ ਸਪੈਸ਼ਲ। ਤੁਸੀਂ ਆਪਣਾ ਆਪ ਆ ਸਕਦੇ ਹੋ, ਆਪਣੇ ਬੱਚਿਆਂ ਨੂੰ ਦਿਖਾ ਸਕਦੇ ਹੋ। ਅਸੀਂ ਦੁਸ਼ਹਿਰਾ ਗਰਾਊਂਡ ਦੇ ਵਿੱਚ, ਜਿੱਥੇ ਕਿ ਬੱਸ ਸਟੈਂਡ ਦੇ ਨਾਲ ਹੀ ਕਾਰਨੀਵਲ ਦਾ ਮੇਲਾ ਲੱਗਿਆ ਹੈ। ਅਸੀਂ ਦੇਖ ਰਹੇ ਹਾਂ ਕਿ ਤਰ੍ਹਾਂ ਤਰ੍ਹਾਂ ਦੇ ਪਾਨ ਲਾਏ ਹੋਏ ਨੇ, ਹਰੇਕ ਕਿਸਮ ਦੇ ਲਾਏ ਹੋਏ ਨੇ।
अपने सर, अपने पास पान होता है, चॉकलेट पान होता है, स्ट्रॉबेरी पान होता है, पाइनएप्पल पान होता है, एक आग वाला
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਵਿੱਚ ਕਾਰਨੀਵਲ ਦਾ ਮੇਲਾ, ਦੁਸ਼ਹਿਰੇ ਵਾਸਤੇ ਸਪੈਸ਼ਲ ਸਭ ਤੋਂ ਵੱਡਾ ਮੇਲਾ Khanna ਸ਼ਹਿਰ ਵਿੱਚ, ਜਿੱਥੇ ਤੁਸੀਂ ਦੇਖ ਸਕੋਗੇ ਮੌਤ ਦਾ ਕੂਆ। ਮੌਤ ਦਾ ਕੂਆ ਲਗਾਤਾਰ 20 ਮਿੰਟ ਤੁਸੀਂ ਦੇਖ ਰਹੇ ਹੋ। ਦੋ ਮੋਟਰਸਾਈਕਲ ਤੇ ਇੱਕ ਕਾਰ ਚੱਲ ਰਹੀ ਹੈ। ਮੋਟਰਸਾਈਕਲ ਵਾਲੇ ਹੱਥ ਛੋੜ ਕੇ ਮੋਟਰਸਾਈਕਲ ਚਲਾ ਰਹੇ ਨੇ। ਕਾਰ ਵਾਲਾ ਕਾਰ ਤੋਂ ਬਾਹਰ ਹੱਥ ਛੋੜ ਕੇ ਮੋਟਰਸਾਈਕਲ। ਇਹ ਸਿਰਫ ਤੁਹਾਨੂੰ ਬੱਸ ਸਟੈਂਡ ਦੇ ਨਾਲ ਕਾਰਨੀਵਲ ਦਾ ਮੇਲਾ, ਜੋ ਕਿ ਦਿਨ ਦੇ 4 ਵਜੇ ਤੋਂ ਸ਼ੁਰੂ ਹੋ ਜਾਂਦਾ ਹੈ ਤੇ ਰਾਤ ਦੇ 11 ਵਜੇ ਤੱਕ, ਦੁਸ਼ਹਿਰੇ ਵਾਲੇ ਦਿਨ ਸਾਰਾ ਦਿਨ ਚੱਲੇਗਾ। ਮੋਟਰਸਾਈਕਲ ਵਾਲੇ ਆਪਣੇ ਦੋਨੋਂ ਹੱਥ ਛੱਡ ਕੇ, ਕਾਰ ਵਾਲਾ ਤੁਸੀਂ ਦੇਖ ਰਹੇ ਹੋ ਕਿ ਪੈਰ ਦੇ ਨਾਲ ਕਾਰ ਨੂੰ ਸੰਭਾਲ ਕੇ ਹੱਥ ਬਾਹਰ ਕੱਢ ਕੇ ਤੇ ਬਾਹਰ। ਹੁਣ ਤੁਸੀਂ ਦੇਖੋ, ਮੋਟਰਸਾਈਕਲ ਵਾਲੇ ਨੇ ਹੱਥ ਫੜ ਲਿੱਤਾ ਕਾਰ ਵਾਲੇ ਦਾ। ਲਗਾਤਾਰ 20 ਮਿੰਟ ਤੁਹਾਨੂੰ ਦੇਖਣ ਨੂੰ ਮਿਲੇਗਾ ਕਾਰ ਚਲਦੀ ਹੋਈ ਤੇ ਦੋ ਦੋ ਮੋਟਰਸਾਈਕਲ। Khanna ਸ਼ਹਿਰ ਵਿੱਚ ਆਓ ਤੁਸੀਂ, ਬੱਸ ਸਟੈਂਡ ਦੇ ਨਾਲ ਦੁਸ਼ਹਿਰਾ ਗਰਾਊਂਡ, ਜਿੱਥੇ ਕਿ ਤਰ੍ਹਾਂ ਤਰ੍ਹਾਂ ਦੇ ਝੂਲੇ ਵੀ ਲੱਗੇ ਨੇ। ਇੱਕ ਭੂਤ ਵਾਲੀ ਆਈਟਮ ਉਹ ਤੁਹਾਨੂੰ ਦੇਖਣ ਨੂੰ ਮਿਲੇਗੀ, ਜਿਹਨੂੰ ਦੇਖ ਕੇ ਡਰ ਵੀ ਲੱਗੇਗਾ। ਪੁਰਾਣਾ ਮੰਦਰ ਵਾਲਾ ਭੂਤ ਜੋ ਅੰਦਰ ਐਂਟਰ ਹੁੰਦਾ, ਕਦੀ ਕਿਸੇ ਦੀ ਬਾਂਹ ਫੜ ਲੈਂਦਾ, ਕਿਸੇ ਦਾ ਹੱਥ ਫੜ ਲੈਂਦਾ।
ਤੁਸੀਂ ਦੇਖ ਰਹੇ ਹੋ ਭੂਤ ਪੁਰਾਣਾ ਮੰਦਰ ਵਾਲਾ, ਬਹੁਤ ਹੀ ਜ਼ਿਆਦਾ ਡਰਾਵਣਾ। ਆਪਣੇ ਬੱਚਿਆਂ ਨੂੰ ਤੁਸੀਂ ਇੱਥੇ ਲਿਆ ਕੇ ਖੁਸ਼ ਕਰ ਸਕਦੇ ਹੋ। ਤੁਸੀਂ ਦੇਖ ਰਹੇ ਹੋ ਊਂਠ ਦੀ ਸਵਾਰੀ, ਊਂਠ ਤੇ, ਰਾਜਸਥਾਨੀ ਊਂਠ, ਘੋੜਿਆਂ ਤੇ ਤੁਸੀਂ ਆਪਣੇ ਬੱਚਿਆਂ ਨੂੰ ਝੂਲੇ ਦਵਾ ਸਕਦੇ ਹੋ। ਸਭ ਤੋਂ ਵੱਡਾ ਝੂਲਾ, ਤਰ੍ਹਾਂ ਤਰ੍ਹਾਂ ਦੇ ਝੂਲੇ, ਕਿਸ਼ਤੀ ਵੀ ਹੈ, ਹਰੇਕ ਤਰ੍ਹਾਂ ਦੇ ਝੂਲੇ। ਤੁਸੀਂ ਆਪਣੇ ਬੱਚਿਆਂ ਨੂੰ ਖਾਣ ਪੀਣ ਦਾ ਅਲੱਗ ਅਰੇਂਜਮੈਂਟ ਹੈ। ਕੱਪੜਿਆਂ ਦੀ ਸ਼ੋਪਿੰਗ ਕਰਨੀ ਹੋਏ, ਕੱਪੜੇ ਘੱਟ ਰੇਟਾਂ ਤੇ। ਜਾਦੂਗਰ ਵੀ ਦੇਖ ਸਕਦੇ ਹੋ ਤੁਸੀਂ। ਹਰੇਕ ਤਰ੍ਹਾਂ ਦੇ ਕੱਪੜੇ, ਘਰੇਲੂ ਸਮਾਨ ਖਰੀਦਣਾ ਹੋਵੇ, ਬੈਗ, ਗੇਮਾਂ ਨੇ, ਗੇਮਾਂ ਤੁਸੀਂ ਖੇਲਣੀਆਂ ਹੋਣ, ਆਪਣੇ ਬੱਚਿਆਂ ਨੂੰ ਖਿਲਾਉਣੀਆਂ ਹੋਣ। ਬਹੁਤ ਵੱਡਾ ਮੇਲਾ। ਫੁੱਟਬਾਲ ਨਾਲ ਤੁਸੀਂ ਦੇਖੋ, ਗਲਾਸ ਬਹੁਤ ਵੱਡਾ ਸਿੱਟਦੇ ਨੇ। ਇਹ ਬਹੁਤ ਵੱਡਾ ਮੇਲਾ ਹੈ ਜੋ ਕਿ Khanna ਦੇ ਦੁਸ਼ਹਿਰਾ ਗਰਾਊਂਡ ਲੱਗਿਆ। ਤੁਹਾਨੂੰ ਇੱਕ ਨਵੀਂ ਆਈਟਮ ਦੇਖਣ ਨੂੰ ਮਿਲੇਗੀ, ਮੱਛੀਆਂ। ਬਹੁਤ ਦੂਰ ਤੱਕ ਨਵੀਆਂ ਤੁਹਾਡੇ, ਜਦੋਂ ਤੁਸੀਂ ਇੱਥੇ ਐਂਟਰੀ ਕਰੋਗੇ, ਤੁਹਾਡੇ ਪੈਰਾਂ 'ਚ ਤੇ ਚਾਰੋਂ ਤਰਫ ਮੱਛੀਆਂ ਹੀ ਮੱਛੀਆਂ। ਹਰੇਕ ਤਰ੍ਹਾਂ ਦੀ ਤੁਸੀਂ ਸ਼ੋਪਿੰਗ ਕਰ ਸਕਦੇ ਹੋ। ਕੁਝ ਖਾਣਾ ਹੋਵੇ ਤੇ ਖਾਣ ਤੇ ਖਾ ਕੇ ਬੈਠਣ ਦਾ ਅਲੱਗ ਅਰੇਂਜਮੈਂਟ ਹੈ। ਤਰ੍ਹਾਂ ਤਰ੍ਹਾਂ ਦੇ ਪਾਨ, ਬਹੁਤ ਵਧੀਆ ਪਾਨ ਤੁਹਾਨੂੰ ਇੱਥੇ ਖਾਣ ਨੂੰ ਮਿਲਣਗੇ।
ਕਾਰਨੀਵਲ ਵਿੱਚ ਤੁਸੀਂ ਅੱਜ ਅਸੀਂ ਦੇਖ ਰਹੇ ਹਾਂ ਕਿ ਤਰ੍ਹਾਂ ਤਰ੍ਹਾਂ ਦੇ ਪਾਨ ਲਾਏ ਹੋਏ ਨੇ, ਹਰੇਕ ਕਿਸਮ ਦੇ ਲਾਏ ਹੋਏ ਨੇ। ਅੱਜ ਤੱਕ ਅਸੀਂ ਕਿਸੇ ਮੇਲੇ ਨਹੀਂ ਦੇਖੇ। ਤੇ ਕੀ ਇਹ ਪਾਨਾਂ ਬਾਰੇ ਦੱਸੋਗੇ ਥੋੜਾ ਕੁਝ?
जी, अपने सर, अपने पास पान होता है, चॉकलेट पान होता है, स्ट्रॉबेरी पान होता है, पाइनएप्पल पान होता है, एक आग वाला पान होता है और फिर अपना शेरो शायरी अंदाज में अपना पान खिलाते हैं। जैसे पान खाए कीजिए, होठों पे शान आती है और आप ऐसे ही मुस्कुराते रहें तो जान आती है। और ये पान है नजराना और इस पान को आप मुस्कुरा के खाना। या यूँ कहते हैं कि थोड़े से रंगीन लगते हैं, रंगों के शौकीन लगते हैं और वैसे तो लगता है आप पर एक रिवाज, मगर इस रिवाज में और भी हसीन लगते हैं। और इस पान की चाल है मस्तानी और मेरे सर लगते हैं मुझे राजा हिंदुस्तानी। ये लीजिए आप। और यूँ कहे कि निगाहें नाज करती हैं पलकों के आशियाने पर, कि निगाहें नाज करती हैं पलकों के आशियाने पर, ये रंगीला जान भी देख सकते हैं पान ना खाने पर। मुँह खोले आप। और बताइए सर, ऐसा अपना अंदाज होता है सर। ये सारी अपनी वैरायटी होती है, जितने लगे हुए हैं सारे फ्लेवर है, चॉकलेट है, स्ट्रॉबेरी है।
बाकी बड़े बड़े शहरों में जाते हैं, पूना, मुंबई, चेन्नई में। सहारनपुर की शान है जो Khanna के बीच आई है। आप लोगों से चाहते आए और हमारे पान की शोभा बढ़ाए।
ਦੁਸ਼ਹਿਰਾ ਗਰਾਊਂਡ ਦੇ ਵਿੱਚ, ਜਿੱਥੇ ਕਿ ਬੱਸ ਸਟੈਂਡ ਦੇ ਨਾਲ ਹੀ ਕਾਰਨੀਵਲ ਦਾ ਮੇਲਾ ਲੱਗਿਆ ਹੈ। ਦੁਸ਼ਹਿਰੇ ਵਾਸਤੇ ਸਪੈਸ਼ਲ ਤੁਸੀਂ ਆਪਣਾ ਆਪ ਆ ਸਕਦੇ ਹੋ, ਆਪਣੇ ਬੱਚਿਆਂ ਨੂੰ ਦਿਖਾ ਸਕਦੇ ਹੋ। ਅਸੀਂ ਦੇਖਿਆ ਇੱਕ ਭੂਤ ਦੀ ਆਈਟਮ ਨਵੀਂ ਆਈ ਹੈ, ਜਿਹਨੂੰ ਦੇਖ ਕੇ ਅੰਦਰ ਜਾਂਦੇ ਹੀ ਡਰ ਲੱਗਦਾ ਹੈ। ਇੱਕ ਆ ਮੌਤ ਦਾ ਕੂਆ, ਜਿੱਥੇ ਤੁਸੀਂ ਦੇਖੋਗੇ ਕਾਰ ਤੇ ਦੋ ਦੋ ਮੋਟਰਸਾਈਕਲ ਲਗਾਤਾਰ 20 ਮਿੰਟ ਤੁਹਾਨੂੰ ਦਿਖਾਣਗੇ। ਸਾਡੇ ਨਾਲ ਮੇਲੇ ਦੇ ਜੀ, ਤੁਸੀਂ ਅੱਜ ਤੱਕ ਕਦੀ ਅਸੀਂ ਇਹੋ ਜਿਹੀ ਆਈਟਮ ਨਹੀਂ ਦੇਖੀ। ਇੱਕ ਮੌਤ ਦਾ ਕੂਆ ਬਹੁਤ ਵਧੀਆ ਉਹਨਾਂ ਨੇ ਦਿਖਾਇਆ ਤੇ ਇੱਕ ਭੂਤ ਵਾਲਾ ਤੇ ਹੋਰ ਵੀ ਮੱਛੀ ਵਾਲਾ ਵੀ ਬੜਾ ਵਧੀਆ ਦੇਖਿਆ।
ਇੱਕ ਉਰੇ ਫਿਸ਼ ਟਨਲ ਪਹਿਲੀ ਵਾਰੀ ਆਇਆ ਜੀ। ਅੱਜ ਤੱਕ ਖੰਨੇ 'ਚ ਨਹੀਂ ਲੱਗਾ। ਖੰਨੇ 'ਚ ਪਹਿਲੀ ਵਾਰੀ ਅਸੀਂ ਲੈ ਕੇ ਆਏ ਹਾਂ। ਇੱਕ ਆ ਮੌਤ ਦਾ ਖੂਹ, ਮੈਨੂੰ ਲੱਗਦਾ 20-25 ਸਾਲ ਹੋ ਗਏ ਇਹ ਨਹੀਂ ਆਇਆ ਉਰੇ। ਆ ਭੂਤ ਬੰਗਲਾ ਵੀ ਬਹੁਤ ਸਾਲ ਹੋ ਗਏ ਉਰੇ ਨਹੀਂ ਲੱਗਦਾ। ਨਵੀਆਂ ਨਵੀਆਂ ਚੀਜ਼ਾਂ ਨੇ ਸਾਡੇ ਝੂਲੇ, ਸਾਫ ਸਫਾਈ, ਛੋਟੇ ਵੱਡੇ ਸਾਰੇ ਝੂਲੇ ਨੇ, ਛੋਟੇ ਬੱਚਿਆਂ ਲਈ ਛੋਟੇ, ਵੱਡੇ ਬੱਚਿਆਂ ਲਈ ਵੱਡੇ ਨੇ ਸਾਰੇ ਜੀ। ਰਾਜਸਥਾਨੀ ਊਂਠ ਨੇ ਜੀ, ਉਹ ਦੇਖੋ, ਸਪੈਸ਼ਲ ਆਈਟਮਾਂ ਨੇ। ਆ ਤੁਸੀਂ ਦੇਖ ਰਹੇ ਹੋ ਪਾਣੀ ਬੋਰਡ ਹੈ ਜੀ, ਪਾਣੀ ਦੀ ਬੋਰਡ ਆਈ ਹੈ। ਖਾਣ ਪੀਣ ਦੀਆਂ ਸਟਾਲਾਂ ਨੇ ਸਾਡੇ ਲਵੇ, ਬਹੁਤ ਕੁਛ ਹੈ ਦੇਖਣ ਲਾਇਕ। ਇੱਕ ਵਾਰੀ ਮੇਲੇ ਦਰਸ਼ਨ ਜ਼ਰੂਰ ਦਿਓ ਜੀ, ਮੇਲੇ 'ਚ ਆ ਕੇ ਤੁਹਾਨੂੰ ਆਨੰਦ ਆਏਗਾ ਪੂਰਾ।
ਕਿੰਨੇ ਵਜੇ ਤੁਸੀਂ ਸਟਾਰਟ ਕਰ ਦਿੰਦੇ ਹੋ ਮੇਲਾ?
ਇਹ ਸ਼ਾਮ ਨੂੰ 4 ਵਜੇ ਚਲਾ ਦਿੰਦੇ ਹਾਂ, ਰਾਤ ਦੇ 10-11 ਵਜੇ ਤੱਕ ਚੱਲਦਾ ਹੈ। ਇਹ 19 ਤਰੀਕ ਤੱਕ ਚੱਲਣਾ ਜੀ, 19/10 ਤੱਕ। ਹਾਂ, ਉਸ ਤੋਂ ਬਾਅਦ ਇਹ ਫਿਰ ਉਹ ਕਿਸੇ ਹੋਰ ਸ਼ਹਿਰ 'ਚ ਵਗ ਜਾਂਗੇ।